ਹੈਲੋ एवਰੀਵਨ। ਬੇਟਾ, ਆਪਾਂ ਸਟੋਰੀਆਂ ਰੀਡ ਆਊਟ ਕਰ ਰਹੇ ਸੀ, ਸੰਸਾਰ ਦੀਆਂ ਕੁਝ ਪ੍ਸਿੱਧ ਕਹਾਣੀਆਂ। ਪਿਛਲੀ ਵੀਡੀਓ 'ਚ ਆਪਾਂ ਜਿਹੜਾ ਹੈਗਾ ਪੋਸਟ ਮਾਸਟਰ ਦੀ ਸਟੋਰੀ ਪੜ੍ਹੀ ਸੀ ਰਵਿੰਦਰਨਾਥ ਟੈਗੋਰ ਦੀ। ਇਸ ਵੀਡੀਓ ਵਿੱਚ ਆਪਾਂ ਸਟੋਰੀ ਪੜ੍ਹਾਂਗੇ ਦਰਵੇਸ਼ਾਂ ਦਾ ਤੋਹਫ਼ਾ, ਜਿਹਨੂੰ ਗਿਫਟਸ ਆਫ ਦਾ ਮੈਗੀ ਵੀ ਕਿਹਾ ਜਾਂਦਾ ਹੈਗਾ। ਇਹ ਕਹਾਣੀ ਜਿਹੜੀ ਹੈਗੀ ਆ, ਅਮਰੀਕਾ ਦੀ ਫੇਮਸ ਕਹਾਣੀ ਆ ਤੇ ਮੇਬੀ ਸ਼ਾਇਦ ਤੁਸੀਂ ਬਚਪਨ 'ਚ ਕਦੇ ਨਾ ਕਦੇ ਸੁਣੀ ਹੋਵੇਗੀ, ਠੀਕ ਹੈ। ਤੇ ਇਸ ਕਹਾਣੀ ਦਾ ਐਕਚੁਅਲੀ ਵਿਸ਼ਾ ਇਹ ਆ ਕਿ ਇਸ ਵਿੱਚ ਇੱਕ ਗਰੀਬ ਪਤੀ ਪਤਨੀ ਦੇ ਜੋੜੇ ਦਾ ਬੇਪਨਾਹ ਪਿਆਰ ਦੇ ਵਿਸ਼ੇ ਨੂੰ ਦੱਸਿਆ ਗਾ ਕਿ ਆਪਣਾ ਉਹ ਪਿਆਰ ਜ਼ਾਹਰ ਕਰਨ ਦੇ ਲਈ ਆਪਣੀ ਬਹੁਮੁੱਲੀਆਂ ਜਿਹੜੀਆਂ ਕੀਮਤੀ ਚੀਜ਼ਾਂ ਵਾ, ਉਹ ਵੇਚ ਦਿੰਦੇ ਆ। ਹੁੰਦਾ ਕੀ ਆ ਕਿ ਇਸ ਸਟੋਰੀ ਵਿੱਚ ਦੋ ਕਰੈਕਟਰ ਨੇ ਮੇਨ, ਠੀਕ ਆ। ਇੱਕ ਆ ਜਿਮੀ, ਇੱਕ ਆ ਡੈਲਾ। ਡੈਲਾ ਜਿਹੜੀ ਹੈਗੀ ਆ, ਉਹ ਲੜਕੀ ਦਾ ਨਾਮ ਹੈ ਤੇ ਜਿਮ ਜਿਹੜਾ ਹੈਗਾ ਵਾ, ਉਹ ਉਸਦੇ ਪਤੀ ਦਾ ਨਾਮ ਹੈਗਾ ਵਾ। ਇਵੈਂਟ ਆ ਰਿਹਾ ਹੈਗਾ ਕ੍ਰਿਸਮਸ ਦਾ ਤੇ ਡੈਲਾ ਚਾਹੁੰਦੀ ਆ ਕਿ ਮੈਂ ਕੋਈ ਨਾ ਕੋਈ ਜਿਹੜਾ ਹੈਗਾ ਵਾ, ਅਮਰੀਕਾ 'ਚ ਤੁਹਾਨੂੰ ਪਤਾ ਕ੍ਰਿਸਮਸ ਬਹੁਤ ਜ਼ਿਆਦਾ ਫੇਮਸ ਆ ਤੇ ਗਿਫਟ ਇੱਕ ਦੂਜੇ ਨੂੰ ਐਕਸਚੇਂਜ ਕਰਦੇ ਆ। ਡੈਲਾ ਚਾਹੁੰਦੀ ਆ ਕਿ ਅਸੀਂ ਸਟਰਗਲ ਵਾਲੀ ਬੇਸ਼ੱਕ ਲਾਈਫ ਬਤੀਤ ਕਰ ਰਹੇ ਆ, ਪਰ ਮੈਂ ਆਪਣੇ ਪਤੀ ਨੂੰ ਕੋਈ ਨਾ ਕੋਈ ਇੱਕ ਅਨਮੋਲ ਗਿਫਟ ਵਗੈਰਾ ਦੇਣਾ ਚਾਹੁੰਦੀ ਹੈਗੀ ਆ। ਤੇ ਉਹਨੂੰ ਪਤਾ ਸੀ ਕਿ ਉਹਦਾ ਜਿਹੜਾ ਪਤੀ ਆ, ਉਹਦੇ ਕੋਲ ਇੱਕ ਵਾਚ ਆ, ਜਿਹੜੇ ਉਹਦੇ ਪਹਿਲਾਂ ਦਾਦੇ ਕੋਲ ਸੀ, ਫਿਰ ਉਸਦੇ ਪਾਪਾ ਕੋਲ ਸੀ, ਯਾਨੀ ਕਿ ਲੜਕੇ ਦੇ, ਤੇ ਹੁਣ ਉਸਦੇ ਕੋਲ ਆ। ਬਟ ਉਸਦੀ ਜਿਹੜੀ ਬੈਲਟ ਆ, ਘੜੀ ਦੀ ਜਿਹੜੀ ਵਾਚ ਆ, ਠੀਕ ਹੈ, ਉਹ ਬਹੁਤ ਪੁਰਾਣੀ ਹੋ ਗਈ ਹੈ, ਜਿਸ ਕਰਕੇ ਜਿਹੜਾ ਹੈਗਾ ਉਸਦਾ ਪਤੀ ਹੈ, ਜਦੋਂ ਕੰਮ 'ਤੇ ਜਾਂਦਾ ਤਾਂ ਉਸਨੂੰ ਜੇਬ ਵਿੱਚੋਂ ਕੱਢ ਕੇ ਚੋਰੀ ਚੋਰੀ ਟਾਈਮ ਵੇਖਦਾ ਹੈ, ਯਾਨੀ ਕਿ ਉਹ ਆਪਣੀ ਰਿਸਟ 'ਤੇ ਨਹੀਂ ਬੰਨ੍ਹਦਾ ਹੈਗਾ। ਤੇ ਚਾਹੁੰਦੀ ਆ ਕਿ ਮੈਂ ਮਤਲਬ ਵੀ ਉਸ ਨੂੰ ਜਿਹੜਾ ਹੈਗੀ ਆ ਉਹ ਚੇਨ, ਸੋਹਣੀ ਜਿਹੀ ਚੇਨ, ਇੱਕ ਮਹਿੰਗੀ ਜਿਹੀ ਚੇਨ ਜਿਹੜੀ ਹੈਗੀ ਆ, ਰਿਸਟ ਵਾਚ ਲਈ ਦੇਵਾਂ, ਤਾਂ ਜੋ ਉਹ ਜਿਹੜੀ ਵਾਚ ਵਿੱਚ ਜਿਹੜੀ ਹੈਗੀ ਆ ਨਿਸ਼ਾਨੀ ਜਿਹੜੀ ਉਹਦੀ ਪੂਰਵਜਾਂ ਦੀ, ਉਹਨੂੰ ਪਾ ਕੇ ਤੇ ਉਹਨੂੰ ਪ੍ਰਾਊਡ ਫੀਲ ਹੋਏਗਾ। ਉਹ ਇਸ ਤਰ੍ਹਾਂ ਉਹਨੂੰ ਗਿਫਟ ਦੇਣਾ ਚਾਹੁੰਦੀ, ਸਰਪ੍ਰਾਈਜ਼ ਗਿਫਟ ਦੇਣਾ ਚਾਹੁੰਦੀ ਆ। ਬਟ ਉਹਦੇ ਕੋਲ ਪੈਸੇ ਬਹੁਤ ਘੱਟ ਨੇ। ਇਸ ਪੈਸੇ ਦੀ ਪੂਰਤੀ ਵਾਸਤੇ ਉਹ ਆਪਣੇ ਬਹੁਤ ਜਿਹੜੇ ਉਹਦੇ ਇੱਕੋ ਚੀਜ਼ ਕੀਮਤੀ ਹੁੰਦੀ ਉਹਦੇ ਕੋਲ, ਜਿਹੜੇ ਉਹਦੇ ਵਾਲ ਹੁੰਦੇ ਨੇ, ਬਹੁਤ ਸੋਹਣੇ ਵਾਲ ਹੁੰਦੇ, ਗੋਡਿਆਂ ਤੋਂ ਹੇਠਾਂ ਤੱਕ ਹੁੰਦੇ, ਉਸ ਨੂੰ ਵੇਚ ਦਿੰਦੀ ਆ। ਦੂਸਰੀ ਤਰਫ ਜਿਹੜਾ ਜਿਮ ਹੁੰਦਾ ਵਾ, ਉਹ ਆਪਣੀ ਮਿਸਿਜ ਨੂੰ ਗਿਫਟ ਦੇਣਾ ਚਾਹੁੰਦਾ, ਠੀਕ ਹੈ। ਉਹਨੂੰ ਪਤਾ ਸੀ ਕਿ ਇਹਦੇ ਮਤਲਬ ਵੀ ਉਹਨੂੰ ਉਹਦੇ ਲੜਕੀ ਦੇ, ਆਪਣੀ ਪਤਨੀ ਦੇ ਵਾਲ ਬਹੁਤ ਪਸੰਦ ਸੀ, ਬਟ ਉਹਦੇ ਲਈ ਕੋਈ ਹੇਅਰ ਪਿਨ ਇੰਨੀ ਸੋਹਣੀ ਨਹੀਂ ਉਹਦੇ ਕੋਲ ਹੈਗੀਆਂ ਸੀ ਜੋ ਡੇਲਾ ਚਾਹੁੰਦੀ ਸੀ। ਤੇ ਉਹ ਜਿਹੜੀ ਹੇਅਰ ਪਿਨ ਉਹਨੇ ਇੱਕ ਵਾਰੀ ਵੇਖੀ ਤੇ ਬਹੁਤ ਸੋਹਣੀ ਸੀ, ਬਟ ਕੀਮਤੀ ਬੜੀ। ਜਿਮ ਉਸ ਨੂੰ ਜਿਹੜੀ ਗਿਫਟ ਦੇਣ ਵਾਸਤੇ ਜਿਹੜਾ ਹੈਗਾ ਵਾ, ਜਿਹੜੀ ਉਹ ਕੰਘੀ ਕਹਿ ਲਓ ਜਾਂ ਕੋਈ ਕਲਿੱਪ ਵਗੈਰਾ ਕਹਿ ਲਓ, ਉਸ ਲਈ ਆਪਣੀ ਰਿਸਟ ਵਾਚ ਵੇਚ ਦਿੰਦਾ ਹੈ। ਤੇ ਐਂਡ ਵਿੱਚ ਯਾਨੀ ਕਿ ਦੋਨਾਂ ਕੋਲ ਬਹੁਤ ਕੀਮਤੀ ਚੀਜ਼ਾਂ ਸੀ, ਉਹ ਲੜਕੀ ਕੋਲ ਵਾਲ ਸੀ, ਜਿਮ ਕੋਲ ਘੜੀ ਸੀ, ਉਹ ਵੀ ਉਹ ਵੇਚ ਦਿੰਦੇ ਆ ਇੱਕ ਦੂਜੇ ਨੂੰ ਆਪਣਾ ਜਿਹੜੇ ਹੈਗੇ ਆ ਪਿਆਰ ਇਜ਼ਹਾਰ ਕਰਨ ਵਾਸਤੇ।
ਤੇ ਕਈ ਕਹਿੰਦੇ ਉਹ ਬਹੁਤ ਵੱਡੇ ਬੇਵਕੂਫ ਨੇ ਜਿਨ੍ਹਾਂ ਨੇ ਆਪਣੇ ਘਰ ਦੀਆਂ ਚੀਜ਼ਾਂ ਕੀਮਤੀ ਵੇਚ ਦਿੱਤੀਆਂ, ਬਟ ਕਈ ਕਹਿੰਦੇ ਆ ਕਿ ਨਹੀਂ, ਉਹਨਾਂ ਨੇ ਆਪਣੇ ਜਿਹੜੇ ਹੈਗੇ ਆ ਪਿਆਰ ਨੂੰ ਐਕਸਪ੍ਰੈਸ ਕੀਤਾ ਹੈ, ਠੀਕ ਹੈ, ਕਿ ਜੋ ਵੀ ਉਹਦੇ ਕੋਲ ਕੀਮਤੀ ਚੀਜ਼ ਸੀ, ਕੋਈ ਰੇਅਰ ਚਾਂਸ ਹੁੰਦਾ ਕੋਈ ਆਪਣੀ ਕੀਮਤੀ ਚੀਜ਼ ਆਪਣੇ ਪਾਰਟਨਰ ਲਈ ਜਿਹੜੀ ਕਿ ਵੇਚ ਸਕੇ, ਤੇ ਉਹਨਾਂ ਨੇ ਇੱਕ ਚੀਜ਼ ਨੂੰ ਜ਼ਾਹਰ ਕੀਤਾ ਹੈ। ਚਲੋ ਸਟੋਰੀ ਪੜ੍ਹਦੇ ਹਾਂ। ਕਹਿੰਦਾ ਦਰਵੇਸ਼ਾਂ ਦਾ ਤੋਹਫ਼ਾ ਕਹਾਣੀ ਅਮਰੀਕਨ ਕਹਾਣੀਕਾਰ ਜਿਹੜੀ ਹੈਨਰੀ ਓ ਹੈਨਰੀ ਦੀ ਕਹਾਣੀ ਹੈਗੀ ਆ। ਇਹ ਪਹਿਲੀ ਵਾਰ ਜਿਹੜੀ ਕਹਾਣੀ 10 ਦਸੰਬਰ 1905 ਵਿੱਚ ਨਿਊਯਾਰਕ ਦੇ ਸੰਡੇ ਵਰਲਡ ਵਿੱਚ ਛਪੀ ਸੀ। ਡੇਲਾ ਕੋਲ ਕੇਵਲ 1 ਡਾਲਰ ਤੇ 87 ਸੈਂਟ ਸਨ। ਜਿੱਦਾਂ ਆਪਣੇ ਰੁਪਈਏ ਵਿੱਚ 1 ਪੈਸਾ, 2 ਪੈਸਾ, 50 ਪੈਸੇ, 25 ਪੈਸੇ ਹੁੰਦੇ ਆ ਨਾ, ਉਸੇ ਤਰ੍ਹਾਂ ਜਿਹੜਾ ਉਹਨਾਂ ਦੇ ਡਾਲਰ ਵਿੱਚ ਜਿਹੜੇ ਹੈਗੇ ਆ ਸੈਂਟ ਹੁੰਦੇ ਨੇ, 100 ਸੈਂਟ ਹੁੰਦੇ ਨੇ। ਤੇ ਕਹਿੰਦੇ ਉਹਦੇ ਕੋਲ ਸਿਰਫ 1 ਡਾਲਰ ਤੇ 87 ਸੈਂਟ ਸਨ। ਇਹ ਬੜੀ ਮੁਸ਼ਕਿਲ ਨਾਲ ਉਹਨੇ ਜਦੋਂ ਵੀ ਬਾਰਗੇਨਿੰਗ ਕਰ ਕਰਕੇ ਤੇ ਆਪਣੇ ਜਿਹੜੇ ਕਿ ਬਚਾਏ ਸੀ। ਜਦੋਂ ਆਪਾਂ ਕਿਸੇ ਨਾਲ ਮੰਨ ਲਓ ਕੋਈ ਚੀਜ਼ ਜਿਹੜੀ ਆ 100 ਰੁਪਈਏ ਦੀ, ਆਪਾਂ ਬਾਰਗੇਨਿੰਗ ਕਰ ਲੈਂਦੇ ਹਾਂ ਕਿ ਨਹੀਂ, ਤੂੰ ਮੈਨੂੰ 95 ਦੀ ਦੇ ਦੇ, 90 ਦੀ ਦੇ ਦੇ, ਤੇ ਫਿਰ ਆਪਣੀ ਜਿਹੜੀ ਇਹ 5-7 ਰੁਪਈਏ ਜਿਹੜੇ ਬਚ ਜਾਂਦੇ ਆ। ਇਸ ਤਰ੍ਹਾਂ ਉਹਨੇ ਬਚਾਏ ਹੋਏ ਸੀ ਕਿਉਂਕਿ ਉਹ ਆਪਣੇ ਪਤੀ ਜਿਮ ਵਾਸਤੇ ਕੋਈ ਵਧੀਆ ਤੋਹਫ਼ਾ ਖਰੀਦਣਾ ਚਾਹੁੰਦੀ ਸੀ, ਠੀਕ ਹੈ। ਕਹਿੰਦਾ ਕਿ ਹੁਣ ਉਹਨਾਂ ਦੀ ਐਕਚੁਅਲੀ ਕੰਡੀਸ਼ਨ ਕਦੇ ਹੁੰਦਾ ਸੀ, ਕੰਡੀਸ਼ਨ ਬਹੁਤ ਵਧੀਆ ਸੀ, ਜਦੋਂ ਉਹਨਾਂ ਨੂੰ ਵਧੀਆ ਜਿਹੜਾ ਹੈਗਾ ਸੀ ਕੰਮ ਕਾਰ ਮਿਲਦਾ ਸੀ, ਵਧੀਆ ਮਤਲਬ ਵੀ ਪੈਸੇ ਮਿਲਦੇ ਸੀ। ਬਟ ਹੁਣ ਉਹਨਾਂ ਦੇ ਕੀ ਜਿਹੜੇ ਹੈਗੇ ਪੈਸੇ ਬਹੁਤ ਘੱਟ ਗਏ ਨੇ ਕੰਮ ਕਾਰ 'ਚੋਂ। ਉਹ 8 ਡਾਲਰ ਪ੍ਰਤੀ ਹਫ਼ਤਾ ਕਿਰਾਏ ਦੇ ਫਲੈਟ ਵਿੱਚ ਰਹਿੰਦੇ ਹਨ। ਘਰ ਵਿੱਚ ਗਰੀਬੀ ਕਾਰਨ ਫਕੀਰਾਂ ਵਾਲੀ ਹਾਲਤ ਸੀ। ਹੇਠਾਂ ਉਹਨਾਂ ਦੀ ਡਿਉਢੀ ਦੇ ਬਾਹਰ ਚਿਪਕਾਏ ਇੱਕ ਕਾਰਡ ਉੱਤੇ ਮਿਸਟਰ ਜੇਮਸ ਡਿਲਿਗਮ ਯੰਗ ਲਿਖਿਆ ਹੋਇਆ ਸੀ। ਕਦੇ ਉਹਨਾਂ ਦੇ ਘਰ ਖੁਸ਼ਹਾਲੀ ਸੀ ਜਦੋਂ ਉਹਨੂੰ 30 ਡਾਲਰ ਮਿਲਦੇ ਸੀ, ਪਰ ਹੁਣ ਸਿਰਫ ਉਹਨੂੰ 20 ਡਾਲਰ ਮਿਲਦੇ ਆ ਤੇ 20 ਡਾਲਰ ਵਿੱਚ ਪਾਣੀ ਦਾ ਖਰਚਾ, ਤੁਹਾਨੂੰ ਪਤਾ ਹੈ ਕਿ ਅਮਰੀਕਾ ਵਿੱਚ ਹਰੇਕ ਚੀਜ਼ ਦਾ ਕਿਰਾਇਆ ਹੈ, ਠੀਕ ਹੈ। ਜੇਕਰ ਕਿਸੇ ਨੂੰ ਕੋਈ ਪੈਸੇ ਵੀ ਮਿਲਦੇ ਆ ਤਾਂ ਉਹ ਵੀ ਟੈਕਸ ਕੱਟ ਕੇ ਪੈਸੇ ਮਿਲਦੇ ਹੈਗੇ ਆ। ਪਾਣੀ ਦਾ, ਬਿਜਲੀ ਦਾ, ਹਰ ਇੱਕ ਚੀਜ਼ ਦਾ ਜਿਹੜਾ ਹੈਗਾ, ਗੱਡੀ ਦਾ, ਹਰ ਇੱਕ ਚੀਜ਼ ਦਾ ਖਰਚਾ ਹੈਗਾ ਉੱਥੇ। ਕਹਿੰਦਾ ਜਦੋਂ ਮਿਸਟਰ ਜੇਮਸ ਡਿਲਿਗਮ ਆਪਣੇ ਫਲੈਟ ਵਿੱਚ ਪਹੁੰਚਦਾ ਤਾਂ ਉਸ ਦੀ ਪਤਨੀ ਡੈਲਾ ਉਸ ਨੂੰ ਜਿਮ ਕਹਿ ਕੇ ਬੁਲਾਉਂਦੀ ਹੈ। ਡੈਲਾ ਨੇ ਰੋਣਾ ਬੰਦ ਕੀਤਾ ਤੇ ਆਪਣੀਆਂ ਗੱਲ੍ਹਾਂ ਉੱਤੇ ਪਾਊਡਰ ਲਾਇਆ। ਉਹ ਆਪਣੇ ਜਿਮ ਲਈ ਕ੍ਰਿਸਮਸ ਦਾ ਕੋਈ ਬਹੁਤ ਜ਼ਿਆਦਾ ਕੀਮਤੀ ਤੋਹਫ਼ਾ ਦੇਣਾ ਚਾਹੁੰਦੀ ਹੈਗੀ ਆ, ਇਸ ਲਈ ਉਹ ਪਰੇਸ਼ਾਨ ਸੀ ਕਿ ਮੇਰੇ ਕੋਲ ਤਾਂ ਸਿਰਫ 1 ਡਾਲਰ 87 ਸੈਂਟ ਵਾ, ਤੇ ਯਾਨੀ ਕਿ ਜੋ ਚੀਜ਼ ਖਰੀਦਣਾ ਚਾਹੁੰਦੀ ਆ ਉਹ ਘੱਟੋ ਘੱਟ 20-21 ਡਾਲਰ ਦੀ ਹੈਗੀ ਆ। ਉਸਨੇ ਕਮਰੇ ਦੀਆਂ ਖਿੜਕੀਆਂ ਵਿਚਕਾਰ ਲੱਗੇ ਸ਼ੀਸ਼ੇ ਵਿੱਚ ਵੇਖਿਆ ਤੇ ਆਪਣੇ ਵਾਲ ਤੇਜ਼ੀ ਨਾਲ ਝਟਕਾ ਕੇ ਪੂਰੀ ਲੰਬਾਈ ਵਿੱਚ ਲਟਕ ਦਿੱਤੇ। ਘਰ ਵਿੱਚ ਕਹਿੰਦਾ ਦੋ ਹੀ ਕੀਮਤੀ ਚੀਜ਼ਾਂ ਸੀ, ਇੱਕ ਜਿਮ ਦੀ ਸੋਨੇ ਦੀ ਘੜੀ ਤੇ ਜੋ ਉਹਦੇ ਪਿਤਾ, ਪਹਿਲਾਂ ਦਾਦੇ ਕੋਲ ਸੀ, ਫਿਰ ਪਿਤਾ ਕੋਲ ਤੇ ਫਿਰ ਹੁਣ ਉਹਦੇ ਕੋਲ। ਦੂਜੀ ਕੀਮਤੀ ਚੀਜ਼ ਸੀ ਡੈਲਾ ਦੇ ਬਹੁਤ ਸੋਹਣੇ ਲੰਮੇ ਵਾਲ। ਸ਼ੀਸ਼ੇ ਵਿੱਚ ਆਪਣੇ ਆਪ ਨੂੰ ਵੇਖ ਰਹੀ ਡੈਲਾ ਦੇ ਗੋਡਿਆਂ ਤੋਂ ਹੇਠਾਂ ਤੱਕ ਲਮਕਦੇ ਸੁੰਦਰ ਵਾਲ ਉਸ ਦੇ ਚੁਫੇਰੇ ਖਿੱਲਰੇ ਹੋਏ ਪੂਰੇ ਆਬਸ਼ਾਰ ਦੀ ਤਰ੍ਹਾਂ ਚਮਕਦੇ ਹੋਏ ਲਹਿਰਾ ਰਹੇ ਸਨ।
ਉਸ ਦੀ ਇੱਕ ਪੁਸ਼ਾਕ ਵਾਂਗ ਹੀ ਲੱਗ ਰਹੇ ਸਨ। ਉਸਨੇ ਉਹਨਾਂ ਨੂੰ ਛੇਤੀ ਨਾਲ ਬੰਨ੍ਹ ਲਿਆ ਅਤੇ ਉਹ ਇੱਕ ਮਿੰਟ ਰੁਕੀ, ਪਰ ਉਸ ਦੀਆਂ ਅੱਖਾਂ ਵਿੱਚ ਇੱਕ ਦੋ ਅੱਥਰੂ ਟਪਕੇ। ਉਹਨੂੰ ਪਤਾ ਸੀ ਕਿ ਵੀ ਮੈਨੂੰ ਵੀ ਆਪਣੇ ਵਾਲਾਂ ਦਾ ਬਹੁਤ ਪਿਆਰ ਵਾ ਅਤੇ ਜਿਮ ਨੂੰ ਵੀ ਮੇਰੇ ਵਾਲਾਂ ਨਾਲ ਬਹੁਤ ਜ਼ਿਆਦਾ ਪਿਆਰ ਆ, ਪਰ ਉਹ ਇਸ ਨੂੰ ਕਟਾ ਕੇ ਮਤਲਬ ਵੀ ਪੈਸੇ ਲੈਣਾ ਚਾਹੁੰਦੀ ਸੀ। ਤੁਹਾਨੂੰ ਪਤਾ ਹੈ ਫੋਰਨ ਵਿੱਚ ਜਿਹੜੇ ਹੈਗੇ ਆ ਵਾਲਾਂ ਦੀ ਵੀ ਕੀਮਤ ਮਿਲ ਜਾਂਦੀ ਹੈਗੀ ਆ। ਇੱਥੇ ਤਾਂ ਆਪਣੇ ਵੈਸੇ ਕੱਟ ਕੇ ਨਾਈਆਂ ਕੋਲ ਸੁੱਟ ਦਿੰਦੇ ਨੇ। ਡੈਲਾ ਨੇ ਆਪਣੇ ਭੂਰਾ ਕੋਟ ਤੇ ਟੋਪ ਪਹਿਨਿਆ। ਤਾਂ ਬਾਹਰ ਬਹੁਤ ਠੰਡ ਹੁੰਦੀ ਹੈ ਤੇ ਜਦੋਂ ਵੀ ਤੁਸੀਂ ਬਾਹਰ ਆਊਟਸਾਈਡ 'ਤੇ ਜਾਂਦੇ ਹੈਗੇ ਹੋ ਤਾਂ ਫਿਰ ਹੈਟ ਤੇ ਕੋਟ ਜਿਹੜਾ ਹੈਗਾ ਵਾ, ਉਸ ਹਿਸਾਬ ਨਾਲ ਵਿੰਡ ਸ਼ੀਟ ਪਾਉਣੀ ਪੈਂਦੀ ਹੈਗੀ ਆ। ਡੈਲਾ ਨੇ ਆਪਣਾ ਭੂਰਾ ਕੋਟ ਤੇ ਟੋਪ ਪਹਿਨਿਆ ਤੇ ਸਕਰਟ ਨੂੰ ਘੁਮਾ ਕੇ ਪੌੜੀਆਂ ਉਤਰ ਕੇ ਬਾਹਰ ਚਲੀ ਗਈ ਤੇ ਮਦਾਮ ਸੋਫਰਾਨੀ ਦੀ ਦੁਕਾਨ ਉੱਤੇ ਪਹੁੰਚ ਗਈ, ਜਿਹੜੀ ਸੈਲੂਨ ਦੀ ਦੁਕਾਨ ਸੀ ਜਿੱਥੇ ਜੋ ਹਰ ਕਿਸਮ ਦੇ ਵਾਲਾਂ ਦਾ ਸਮਾਨ ਰੱਖਦੀ ਸੀ। ਡੈਲਾ ਨੇ ਉਸ ਨੂੰ ਆਪਣੇ ਵਾਲਾਂ ਦੀ ਕੀਮਤ ਪੁੱਛੀ। ਸੋਫਰਾਨੀ ਦੇ ਕਹਿਣ 'ਤੇ ਜਦੋਂ ਡੈਲਾ ਨੇ ਆਪਣੇ ਵਾਲ ਖੋਲ੍ਹੇ ਤਾਂ ਉਸਨੇ ਉਸ ਦਾ ਮੁੱਲ $20 ਲਾਇਆ। ਕਿੰਨੇ ਡਾਲਰ ਲਗਾਇਆ? 20। ਡੈਲਾ ਨੇ ਉਸ ਕੋਲ ਆਪਣੇ ਵਾਲ ਵੇਚੇ ਤੇ $20 ਲੈ ਕੇ ਜਿਮ ਲਈ ਤੋਹਫ਼ਾ ਖਰੀਦਣ ਖਾਤਰ ਲਈ ਦੁਕਾਨਾਂ 'ਤੇ ਘੁੰਮੀ। ਅੰਤ ਉਸ ਨੂੰ ਜੇਬ ਲਈ ਪਲੈਟੀਨਮ ਦੀ ਇੱਕ ਜੰਜੀਰੀ ਬਹੁਤ ਸੋਹਣੀ ਲੱਗੀ, ਜੋ ਤੇ ਜਿਮ ਦੀ ਘੜੀ ਦੇ ਯੋਗ ਸੀ। ਉਸਨੇ ਉਸ ਦੀ $21 ਕੀਮਤ ਦਿੱਤੀ। ਵੇਖੋ, $20 ਉਹਦੇ ਵਾਲਾਂ ਦਾ ਹੋ ਗਿਆ, $1 87 ਸੈਂਟ ਉਹਦੇ ਕੋਲ ਸੀ, ਯਾਨੀ ਕਿ ਉਹਦੇ ਕੋਲ ਜਿਹੜੇ ਹੈਗੇ $21 87 ਸੈਂਟਸ ਹੋ ਗਏ ਤੇ 21 ਡਾਲਰਾਂ ਦੀ ਉਹਨੇ ਜਿਹੜਾ ਹੈਗਾ ਜੰਜੀਰ ਖਰੀਦ ਲਈ, 87 ਸੈਂਟ ਉਹਦੇ ਕੋਲ ਬਚ ਗਏ। ਉਹ ਸੋਚ ਰਹੀ ਸੀ ਕਿ ਹੁਣ ਜਿਮ ਆਪਣੀ ਘੜੀ ਨਾਲ ਇਹ ਜੰਜੀਰੀ ਲੱਗ ਜਾਣ ਤੇ ਕਿਸੇ ਵੀ ਸਾਥ ਵਿੱਚ ਬੇਝਿਜਕ ਹੋ ਕੇ ਘੜੀ ਉੱਤੇ ਵਕਤ ਦੇਖ ਸਕੇਗਾ, ਕਿਉਂਕਿ ਉਸ ਦਾ ਘੜੀ ਦਾ ਪਟਾ ਪੁਰਾਣਾ ਹੋ ਕੇ ਉਹਨੂੰ ਛੁਪਾ ਕੇ ਟਾਈਮ ਵੇਖਦਾ ਹੁੰਦਾ ਸੀ ਤੇ ਇਸ ਨੂੰ ਚੀਜ਼ ਚੰਗੀ ਨਹੀਂ ਲੱਗਦੀ ਸੀ। ਘਰ ਪਹੁੰਚ ਕੇ ਡੈਲਾ ਨੇ ਆਪਣੇ ਵਾਲਾਂ ਦੇ ਨੁਕਸਾਨ ਨੂੰ ਠੀਕ ਕਰਨ ਲਈ ਸਿਰ ਉੱਤੇ ਛੋਟੇ ਛੋਟੇ ਕੁੰਡਲ ਪਾ ਲਏ ਵੀ ਜਿਮ ਨੂੰ ਜ਼ਿਆਦਾ ਫੀਲ ਨਾ ਹੋਵੇ ਕਿ ਮੈਂ ਐਡੇ ਲੰਮੇ ਵਾਲ ਕਿਉਂ ਕਟਾ ਲਏ ਹੈਗੇ ਆ। ਉਹ ਜਿਮ ਨੂੰ ਹੋਣ ਵਾਲੀ ਹੈਰਾਨੀ ਬਾਰੇ ਸੋਚ ਰਹੀ ਸੀ, ਪਰ ਉਹ ਕਰਦੀ ਵੀ ਕੀ? ਉਸ ਕੋਲ ਪੈਸੇ ਬਹੁਤ ਥੋੜ੍ਹੇ ਸਨ। 7 ਵਜੇ ਉਸਨੇ ਕਾਫੀ ਤਿਆਰੀ ਕੀਤੀ ਤੇ ਤਲਣ ਵਾਲੀ ਕੜਾਹੀ ਸਟੋਵ ਰੱਖ ਦਿੱਤੀ ਅਤੇ ਤਾਂ ਜੋ ਮਾਸ ਦੇ ਚੌਪਸ ਤਿਆਰ ਕੀਤੇ ਜਾ ਸਕਣ। ਤੁਹਾਨੂੰ ਪਤਾ ਬਾਹਰ ਲੋਕੀ ਬੀਫ ਦਾ ਮਾਸ ਵਗੈਰਾ ਜ਼ਿਆਦਾ ਖਾਂਦੇ ਨੇ। ਜਿਮ ਕਦੀ ਵੀ ਦੇਰ ਨਾਲ ਨਹੀਂ ਸੀ ਆਉਂਦਾ। ਡੈਲਾ ਨੇ ਜੰਜੀਰ ਹੱਥ ਵਿੱਚ ਫੜੀ ਹੋਈ ਸੀ, ਜੰਜੀਰੀ ਜਿਹੜੀ ਉਹਨੇ $21 ਦੀ ਖਰੀਦੀ ਸੀ ਘੜੀ ਵਾਸਤੇ। ਦਰਵਾਜ਼ੇ ਦੇ ਕੋਲ ਮੇਜ਼ ਦੀ ਨੁੱਕਰ 'ਤੇ ਬੈਠ ਗਈ। ਜਿਮ ਅੰਦਰ ਆਇਆ। ਉਸ ਨੂੰ ਓਵਰਕੋਟ ਦੀ ਜ਼ਰੂਰਤ ਸੀ। ਉਸ ਕੋਲ ਦਸਤਾਨੇ ਵੀ ਨਹੀਂ ਸਨ। ਉਸ ਦੀਆਂ ਨਜ਼ਰਾਂ ਡੈਲਾ ਵੱਲ ਗਈਆਂ ਤੇ ਉਹ ਅਜੀਬ ਭਾਵਨਾ ਨਾਲ ਉਸ ਵੱਲ ਟਿਕ-ਟਿਕੀ ਲਾ ਕੇ ਵੇਖਣ ਲੱਗਾ। ਡੇਲਾ ਨੇ ਉਸ ਕੋਲ ਆ ਕੇ ਦੱਸਿਆ ਕਿ ਉਸਨੇ ਆਪਣੇ ਵਾਲ ਵੇਚ ਦਿੱਤੇ ਸਨ, ਕਿਉਂਕਿ ਉਹ ਉਸ ਨੂੰ ਕ੍ਰਿਸਮਸ ਦਾ ਤੋਹਫ਼ਾ ਦਿੱਤੇ ਬਿਨਾਂ ਨਹੀਂ ਰਹਿ ਸਕਦੀ ਸੀ। ਕੋਈ ਗੱਲ ਨਹੀਂ, ਉਸ ਦੇ ਵਾਲ ਤੇਜ਼ੀ ਨਾਲ ਵੱਧ ਜਾਣਗੇ, ਛੇਤੀ ਲੰਮੇ ਹੋ ਜਾਣਗੇ। ਉਹ ਉਸ ਲਈ ਬਹੁਤ ਵਧੀਆ ਤੋਹਫ਼ੇ ਲੈ ਕੇ ਆਈ ਹੈ, ਯਾਨੀ ਕਿ ਆਪਣੇ ਪਤੀ ਨੂੰ ਮਨਾ ਰਹੀ ਹੈ ਕਿ ਉਹ ਚੀਜ਼ ਦਾ ਗੁੱਸਾ ਨਾ ਕਰੇ, ਮੇਰੇ ਨਾਲ ਗੁੱਸੇ 'ਚ ਨਾ ਆਵੇ, ਹੈ ਨਾ, ਕਿ ਮੈਂ ਵਾਲ ਕਿਉਂ ਕਟਾ ਦਿੱਤੇ ਹੈਗੇ ਆ। ਜਿਮ ਨੇ ਉਸਦੇ ਵਾਲ ਕਟਾਉਣ 'ਤੇ ਦੁੱਖ ਦਾ ਪ੍ਰਗਟਾਵਾ ਕੀਤਾ। ਉਹ ਕਹਿੰਦੀ ਹੈ ਕਿ ਉਹ ਉਸ ਨਾਲ ਖੁਸ਼ੀ ਨਾਲ ਪੇਸ਼ ਆਵੇ, ਕਿਉਂਕਿ ਉਸਦੇ ਵਾਲ ਉਸ ਦੀ ਖਾਤਰ ਹੀ ਗਏ ਹਨ। ਉਹ ਬੜੀ ਮਿਠਾਸ ਨਾਲ ਕਹਿ ਰਹੀ ਸੀ ਕਿ ਕੋਈ ਉਸ ਲਈ ਉਸਦੇ ਪਿਆਰ ਨੂੰ ਮਾਪ ਨਹੀਂ ਸਕਦਾ, ਕਿ ਮੈਂ ਤੈਨੂੰ ਕਿੰਨਾ ਪਿਆਰ ਕਰਦੀ ਹਾਂ, ਕੋਈ ਇਸ ਚੀਜ਼ ਦਾ ਮੈਜ਼ਰਮੈਂਟ ਨਹੀਂ ਹੈਗਾ।
ਜਿਮ ਇੱਕਦਮ ਚੇਤੰਨ ਹੋਇਆ ਤੇ ਉਸਨੇ ਡੈਲਾ ਨੂੰ ਗਲਵੱਕੜੀ ਵਿੱਚ ਲੈ ਲਿਆ। ਉਸਨੇ ਆਪਣੀ ਜੇਬ ਵਿੱਚੋਂ ਇੱਕ ਪੈਕਟ ਕੱਢ ਕੇ ਮੇਜ਼ 'ਤੇ ਸੁੱਟਿਆ ਤੇ ਕਿਹਾ, "ਜਦੋਂ ਇਹ ਪੈਕਟ ਖੋਲ੍ਹੇਗੀ ਤਾਂ ਉਹਨੂੰ ਪਤਾ ਲੱਗ ਜਾਵੇਗਾ ਕਿ ਮੈਂ ਤੇਰੇ ਨਾਲ ਨਾਰਾਜ਼ ਕਿਉਂ ਸੀ।" ਕਿਉਂਕਿ ਜਿਸ ਲਈ ਉਹ ਚੀਜ਼ ਲੈ ਕੇ ਆਇਆ ਸੀ ਵਾਲਾਂ ਵਾਸਤੇ, ਤੇ ਵਾਲ ਤੇ ਉਹਦੇ ਸਿਰ 'ਤੇ ਮਤਲਬ ਇੱਕ ਬੁਆਏ ਕੱਟ ਹੋ ਗਈ, ਤੇ ਉਹ ਤਾਂ ਹੈ ਨਹੀਂ ਸੀ ਜਿਹੜੇ ਉਹਨੇ ਲੰਮੇ ਵਾਲਾਂ ਵਿੱਚ ਗੁੰਦ ਕੇ ਉਹਨੇ ਕੁਝ ਪਾਉਣਾ ਸੀ, ਕਲਿੱਪ ਲਗਾਉਣਾ ਸੀ। ਤੇ ਉਹਨੂੰ ਵੀ ਇਸ ਚੀਜ਼ ਦਾ ਸ਼ੌਕ ਲੱਗਾ ਨਾ। ਡੈਲਾ ਨੇ ਪੈਕਟ ਖੋਲ੍ਹਿਆ ਤਾਂ ਉਸਦਾ ਮੂੰਹ 'ਚ ਚੀਕਾਂ ਨਿਕਲੀਆਂ ਤੇ ਉੱਭੇ ਸਾਹ ਲੈਣ ਲੱਗੀ। ਜਿਮ ਨੇ ਉਸਨੂੰ ਬੜੀ ਮੁਸ਼ਕਲ ਨਾਲ ਸੰਭਾਲਿਆ ਤੇ ਕਿਉਂਕਿ ਉਸਦੇ ਸਾਹਮਣੇ ਕੱਛੂ ਦੀ ਖੱਲ ਦੀ ਬਣੀਆਂ ਮੋਤੀਆਂ ਜੜੀਆਂ ਉਹਨਾਂ ਮਹਿੰਗੀਆਂ ਕੰਘੀਆਂ ਦਾ ਜੋੜਾ ਪਿਆ ਸੀ, ਜਿਸ ਨੂੰ ਕਦੇ ਡੈਲਾ ਨੇ ਬਰਾਡਵੇ ਦੀ ਕਿਸੇ ਦੁਕਾਨ 'ਤੇ ਬੜੇ ਪਿਆਰ ਨਾਲ ਵੇਖਿਆ ਸੀ। ਵੀ ਚਾਹੁੰਦੀ ਸੀ ਕਿ ਮਤਲਬ ਵੀ ਇਹ ਮੈਨੂੰ ਮਿਲੇ, ਪਰ ਉਹਨੂੰ ਪਤਾ ਸੀ ਕਿ ਸਾਡੇ ਘਰ ਦੀ ਗਰੀਬੀ ਇੰਨੀ ਆ ਕਿ ਅਸੀਂ ਇਸ ਇੰਨੀ ਮਹਿੰਗੀ ਜਿਹੜਾ ਹੈਗਾ ਕਲਿੱਪਸ ਵਗੈਰਾ ਖਰੀਦ ਨਹੀਂ ਸਕਦੇ ਹੈਗੇ। ਪਰ ਉਦੋਂ ਉਸ ਨੂੰ ਆਸ ਨਹੀਂ ਸੀ ਕਿ ਉਹਨੇ ਕਦੇ ਖਰੀਦ ਵੀ ਸਕੇਗੀ। ਹੁਣ ਉਹ ਆਸ ਜੇਕਰ ਪੂਰੀ ਹੋਈ ਹੈ ਤਾਂ ਉਹਦੇ ਵਾਲ ਗਾਇਬ ਹਨ, ਜਿਨ੍ਹਾਂ ਵਿੱਚ ਉਸ ਨੂੰ ਸਜਾਇਆ ਜਾਣਾ ਸੀ। ਉਸਨੇ ਉਹਨਾਂ ਨੂੰ ਆਪਣੀ ਛਾਤੀ ਨਾਲ ਘੁੱਟ ਕੇ ਲਾ ਲਿਆ। ਉਸਨੇ ਸਿੱਲ੍ਹੀਆਂ ਅੱਖਾਂ ਨਾਲ ਜਿਮ ਨੂੰ ਕਿਹਾ ਕਿ ਉਸਦੇ ਵਾਲ ਛੇਤੀ ਹੀ ਵਧ ਜਾਣੇ ਹਨ। ਹੁਣ ਡੈਲਾ ਨੇ ਆਪਣੀ ਤਲੀ ਉੱਪਰ ਰੱਖ ਕੇ ਆਪਣਾ ਸੁੰਦਰ ਤੋਹਫ਼ਾ ਜਿਮ ਵੱਲ ਕੀਤਾ ਤੇ ਦੱਸਿਆ ਕਿ ਇਹ ਵਧੀਆ ਤੋਹਫ਼ਾ ਲੱਭਣ ਲਈ ਉਹਨੇ ਸਾਰਾ ਸ਼ਹਿਰ ਛਾਣ ਮਾਰਿਆ। ਇਹ ਦੇਖ ਕੇ ਜਿਮ ਧੜੰਮ ਕਰਦਾ ਪਲੰਘ ਉੱਤੇ ਬੈਠ ਗਿਆ, ਕਿਉਂਕਿ ਹੁਣ ਡੈਲਾ ਨੂੰ ਨਹੀਂ ਪਤਾ ਸੀ ਕਿ ਜਿਹੜੇ ਉਹਨੇ ਕਲਿੱਪਸ ਲਏ ਹੋਏ ਆ ਇੰਨੇ ਮਹਿੰਗੇ, ਉਹ ਐਕਚੁਅਲੀ ਉਹਨੇ ਆਪਣੀ ਘੜੀ ਵੇਚ ਕੇ ਲਏ ਹੋਏ ਆ, ਸੋਨੇ ਦੀ ਘੜੀ ਨੂੰ ਵੇਚ ਕੇ ਲਏ ਹੋਏ ਆ, ਜਿਹਦੇ ਕਰਕੇ ਉਹ ਜੰਜੀਰ ਲੈ ਕੇ ਆਈ ਸੀ, ਜਿਹੜੀ ਘੜੀ ਦੀ ਬੈਲਟ ਲੈ ਕੇ ਆਈ ਸੀ। ਤੇ ਮੁਸਕਰਾ ਕੇ ਕਹਿਣ ਲੱਗਾ ਕਿ ਉਹਨਾਂ ਨੂੰ ਆਪਣੇ ਕ੍ਰਿਸਮਸ ਦੇ ਤੋਹਫ਼ੇ ਪਾਸੇ ਹੀ ਰੱਖ ਦੇਣੇ ਚਾਹੀਦੇ ਹਨ, ਇਹ ਇਸ ਸਮੇਂ ਵਰਤੇ ਨਹੀਂ ਜਾ ਸਕਦੇ। ਕਿ ਦੋਨਾਂ ਲਈ ਤੋਹਫ਼ੇ ਇੱਕ ਹਿਸਾਬ ਨਾਲ ਯੂਜ਼ਲੈਸ ਹੋ ਗਏ ਸੀ। ਉਹ ਜੰਜੀਰ ਲੈ ਕੇ ਆਈ, ਬਟ ਉਹਦੇ ਕੋਲ ਘੜੀ ਨਹੀਂ ਹੈਗੀ। ਉਹ ਮਤਲਬ ਵੀ ਜਿਹੜਾ ਲੜਕਾ ਹੀ ਕਲਿੱਪਸ ਲੈ ਕੇ ਆਇਆ, ਬਟ ਉਹਦੇ ਕੋਲ ਵਾਲ ਨਹੀਂ ਹੈਗੇ ਸੀ। ਲੇਖਕ ਕਹਿੰਦਾ ਹੈ ਕਿ ਸਾਰੇ ਜਾਣਦੇ ਹਨ ਕਿ ਬਹੁਤ ਹੀ ਸਿਆਣੇ ਪੁਰਸ਼ ਜਿਹੜੇ ਖੁਰਲ ਵਿੱਚ ਬੱਚੇ ਲਈ ਕੋਈ ਤੋਹਫ਼ੇ ਲਿਆਏ ਸਨ, ਉਸਨੇ ਕ੍ਰਿਸਮਸ ਦੇ ਤੋਹਫ਼ੇ ਦੇਣ ਦੀ ਰਵਾਇਤ ਸ਼ੁਰੂ ਕੀਤੀ ਸੀ। ਵੀ ਐਕਚੁਅਲੀ ਰਵਾਇਤ ਕਿਉਂ ਸ਼ੁਰੂ ਹੋਈ ਸੀ ਕ੍ਰਿਸਮਸ ਦੇ ਤੋਹਫ਼ੇ ਦੇਣ ਵਗੈਰਾ ਦੀ? ਸਿਆਣੇ ਹੋਣ ਕਰਕੇ ਉਹਨਾਂ ਦੇ ਤੋਹਫ਼ੇ ਸੱਚਮੁੱਚ ਹੀ ਸਿਆਣਪ ਵਾਲੇ ਸਨ। ਪਰ ਹੁਣ ਉਸਨੇ ਫਲੈਟ ਵਿੱਚ ਰਹਿੰਦੇ ਦੋ ਬੇਵਕੂਫ ਬੱਚਿਆਂ ਦੀ ਕਹਾਣੀ ਸੁਣਾਈ ਹੈ, ਜਿਨ੍ਹਾਂ ਨੇ ਆਪਣੀ ਮੂਰਖਤਾ ਨਾਲ ਆਪਣੇ ਘਰ ਦੇ ਸਭ ਤੋਂ ਵੱਡੇ ਖਜ਼ਾਨੇ ਨੂੰ ਇੱਕ ਦੂਜੇ ਦੇ ਪਿਆਰ ਤੋਂ ਕੁਰਬਾਨ ਕਰ ਦਿੱਤਾ ਸੀ। ਕਹਾਣੀਕਾਰ ਕਹਿੰਦਾ ਹੈ ਕਿ ਅੱਜ ਦੇ ਜ਼ਮਾਨੇ ਦੇ ਸਿਆਣਿਆਂ ਨੂੰ ਇਹ ਗੱਲ ਦੱਸਣੀ ਚਾਹੀਦੀ ਹੈ ਕਿ ਸਾਰੇ ਲੋਕ ਜਿਹੜੇ ਤੋਹਫ਼ੇ ਦਿੰਦੇ ਹਨ, ਉਹਨਾਂ ਵਿੱਚੋਂ ਉਹ ਸਭ ਤੋਂ ਸਿਆਣੇ ਸਨ ਜਿਨ੍ਹਾਂ ਨੇ ਇੱਕ ਦੂਜੇ ਦੇ ਪਿਆਰ ਲਈ ਆਪਣੀ ਕੀਮਤੀ ਚੀਜ਼ਾਂ ਕੁਰਬਾਨ ਕਰ ਦਿੱਤੀਆਂ। ਉਹ ਸਭ ਤੋਂ ਸਿਆਣੇ ਹਨ, ਉਹ ਦਰਵੇਸ਼ ਹਨ। ਵਿਸ਼ਾ ਵਸਤੂ ਵਿੱਚ ਕਹਾਣੀਕਾਰ ਦੱਸਦਾ ਹੈਗਾ ਵਾ ਕਿ ਬੇਸ਼ੱਕ ਉਹ ਦਰਵੇਸ਼ ਜਿਹੜੇ ਬਾਲ ਈਸਾ ਮਸੀਹ ਲਈ ਤੋਹਫ਼ੇ ਲਿਆਏ ਸਨ, ਸਿਆਣੇ ਸਨ ਤੇ ਉਹਨਾਂ ਤੋਂ ਕ੍ਰਿਸਮਸ ਦੇ ਤੋਹਫ਼ਿਆਂ ਦੀ ਰਵਾਇਤ ਸ਼ੁਰੂ ਹੋਈ। ਬੇਸ਼ੱਕ ਡੈਲਾ ਨੇ ਜਿਮ ਦੰਪਤੀ ਦਾ ਇਹ ਕੰਮ ਮੂਰਖਤਾ ਵਾਲਾ ਲੱਗਦਾ ਹੈ, ਵੀ ਉਹਦਾ ਜਿਹੜਾ ਪਰਿਵਾਰਕ ਜੀਵਨ, ਮਤਲਬ ਵੀ ਦੋਵਾਂ ਨੇ ਬਿਨਾਂ ਪੁੱਛਿਆਂ ਹੀ ਆਪਣੀ ਕੀਮਤੀ ਚੀਜ਼ਾਂ ਵੇਚ ਦਿੱਤੀਆਂ, ਮੂਰਖਤਾ ਵਾਲਾ ਲੱਗਦਾ ਹੈ। ਪਰ ਹੁਣ ਦੇ ਲੋਕਾਂ ਵਿੱਚੋਂ ਜਿਹੜੇ ਤੋਹਫ਼ੇ ਦਿੰਦੇ ਤੇ ਲੈਂਦੇ ਹਨ, ਉਹ ਸਭ ਤੋਂ ਸਿਆਣੇ ਸਨ, ਕਿਉਂਕਿ ਉਹਨਾਂ ਨੇ ਇੱਕ ਦੂਜੇ ਲਈ ਪਿਆਰ ਖਾਤਰ ਆਪਣੀ ਕੀਮਤੀ ਚੀਜ਼ਾਂ ਕੁਰਬਾਨ ਕੀਤੀਆਂ ਸਨ। ਇਸ ਪ੍ਰਕਾਰ ਇਹ ਕਹਾਣੀ ਦਾ ਵਿਸ਼ਾ ਮਨੋਵਿਗਿਆਨਿਕ ਵੀ ਆ, ਪ੍ਰਭਾਵਸ਼ਾਲੀ ਵੀ ਆ ਤੇ ਮਹੱਤਵਪੂਰਨ ਵੀ ਹੈ। I hope ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। Thanks ਬੇਟਾ।